ਧੰਨ ਧੰਨ ਸਾਹਿਬ ਸ੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ। ਪ੍ਰਕਾਸ਼ ਪੁਰਬ ਦੇ ਨਾਲ ਨਾਲ ਇੱਕ ਬੇਨਤੀ ਵੀ ਆਪ ਜੀ ਨੂੰ ਕਰਨੀ ਚਾਹੁੰਦੇ ਹਾਂ ਕਿ ਪਿੰਡ ਕਾਹਮੇ ਦੇ ਵਿੱਚ 9 ਤਰੀਕ ਨੂੰ ਬਲੱਡ ਕੈਂਪ ਰੱਖਿਆ ਹੈ। ਹੁੰਮ ਹੁਮਾ ਕੇ ਬਲੱਡ ਦਾਨ ਕਰਨ ਦੇ ਲਈ ਜ਼ਰੂਰ ਪਹੁੰਚੋ। ਦਾਨਾਂ ਦੇ ਵਿੱਚੋਂ ਦਾਨ ਮਹਾ ਉੱਤਮ ਦਾਨ ਬਲੱਡ ਦਾ ਹੈ। ਬਲੱਡ ਦੀ ਕੀਤੀ ਹੋਈ ਸੇਵਾ ਮਨੁੱਖ ਨੂੰ ਬਚਾਉਂਦੀ ਹੈ, ਕਿਉਂਕਿ ਬਲੱਡ ਕਿਤੇ ਵੀ ਤਿਆਰ ਨਹੀਂ ਕੀਤਾ ਜਾਂਦਾ, ਮੈਨ ਟੂ ਮੈਨ ਹੀ ਅੱਗੇ ਕੰਮ ਕਰਦਾ ਹੈ। ਸਾਡੇ ਸਰੀਰ ਦੇ ਵਿੱਚੋਂ ਕੀਤਾ ਹੋਇਆ ਬਲੱਡ ਦਾਨ ਇੱਕ ਵਿਅਕਤੀ ਦੀ ਜਾਨ ਜ਼ਰੂਰ ਬਚਾਉਂਦਾ ਹੈ। ਇਸ ਬਲੱਡ ਦੇ ਦਾਨ ਕਰਨ ਦੇ ਨਾਲ ਅਨੇਕਾਂ ਹੀ ਟੈਸਟ ਫ੍ਰੀ ਆਫ ਕਾਸਟ ਹੋ ਜਾਂਦੇ ਹਨ। ਇਸ ਬਲੱਡ ਦੇ ਵਿੱਚੋਂ ਸਾਨੂੰ ਸਾਡੀਆਂ ਬਿਮਾਰੀਆਂ ਦਾ ਵੀ ਪਤਾ ਲੱਗ ਜਾਂਦਾ ਹੈ ਕਿ ਇਹ ਕਿਹਾ ਜਾ ਸਕਦਾ ਕਿ ਇੱਕ ਬਲੱਡ ਦੇ ਵਿੱਚ ਦੋ ਜਾਨਾਂ ਬਚ ਜਾਂਦੀਆਂ ਹਨ। ਆਓ ਰਲ ਮਿਲ ਕੇ ਹੰਭਲਾ ਮਾਰੀਏ, 9 ਤਰੀਕ ਦਿਨ ਐਤਵਾਰ ਨੂੰ ਬਲੱਡ ਨੂੰ ਦਾਨ ਕਰਨ ਦੇ ਲਈ ਪਿੰਡ ਕਾਹਮੇ ਦੇ ਵਿੱਚ ਪਹੁੰਚੀਏ। ਸਾਰਿਆਂ ਨੂੰ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ ਜੀ।